ਮੈਂ ਪ੍ਰਭੂ ਦਾ ਦਾਸ ਜੋਗਿੰਦਰ ਮਸੀਹ, ਪਿੰਡ ਅਰਲੀਭੰਨ, ਆਪਣੇ ਵੱਲੋਂ, ਆਪਣੇ ਪਰਿਵਾਰ ਤੇ ਪੂਰੀ ਨਿਊ ਲਾਈਫ ਫੈਲੋਸ਼ਿਪ ਚਰਚ ਦੀ ਵੱਲੋਂ ਦੁਨੀਆ ਭਰ ਦੇ ਮਸੀਹ ਲੋਕਾਂ ਨੂੰ, ਜਿਹੜੇ ਪ੍ਰਭੂ ਯਿਸੂ ਨਾਲ ਪਿਆਰ ਕਰਦੇ ਅਤੇ ਵਿਸ਼ਵਾਸ ਕਰਦੇ ਹਨ, ਉਹਨਾਂ ਸਾਰਿਆਂ ਨੂੰ ਵੱਡੇ ਦਿਨ ਅਤੇ ਆਉਣ ਵਾਲੇ ਸਾਲ ਦੋ ਹਜ਼ਾਰ ਪੰਜੀ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ। ਮੈਂ ਤੁਹਾਡੇ ਸਾਹਮਣੇ ਪ੍ਰਭੂ ਜੀ ਦਾ ਇੱਕ ਵਚਨ ਪੜ੍ਹਿਆ, ਸੰਤ ਲੂਕਾ ਦੀ ਇੰਜੀਲ ਦੋ ਅਧਿਆਏ ਉਹਦੀ ਦਸ ਤੇ ਗਿਆਰਾਂ ਤੱਕ। ਤਦ ਦੂਤ ਨੇ ਉਹਨਾਂ ਨੂੰ ਆਖਿਆ, ਨਾ ਡਰੋ, ਕਿਉਂ ਜੋ ਵੇਖੋ ਮੈਂ ਤੁਹਾਨੂੰ ਵੱਡੀ ਖੁਸ਼ੀ ਦੀ ਖਬਰ ਸੁਣਾਉਂਦਾ ਹਾਂ, ਜੋ ਸਾਰੀ ਪਰਜਾ ਦੇ ਲਈ ਹੋਏਗੀ, ਵੀ ਦਾਊਦ ਦੇ ਨਗਰ ਵਿੱਚ ਅੱਜ ਤੁਹਾਡੇ ਲਈ ਇੱਕ ਮੁਕਤੀਦਾਤਾ ਪੈਦਾ ਹੋਇਆ ਹੈ, ਜਿਹੜਾ ਮਸੀਹ ਪ੍ਰਭੂ ਹੈ। ਆਮੀਨ। ਯੀਸ਼ੂ ਮਸੀਹ ਤੇ ਵਿਸ਼ਵਾਸ ਕਰੀਏ, ਆਪਣੇ ਗੁਨਾਹ ਤੋਂ ਤੌਬਾ ਕਰਕੇ ਬਪਤਿਸਮਾ ਲੈ ਕੇ ਮੁਕਤੀ ਨੂੰ ਪ੍ਰਾਪਤ ਕਰੀਏ। ਖੁਦਾ ਤੁਹਾਨੂੰ ਸਾਰਿਆਂ ਨੂੰ ਬਰਕਤ ਦੇ। ਆਮੀਨ।